ਇਹ ਚੈਨਲ ਉਹ ਤੁਸੀਂ ਜਿੱਦਾਂ ਲੋਕਾਂ ਦੇ ਵਿੱਚ ਵਿਚਰੇ ਲੋਕਾਂ ਦੀਆਂ ਪ੍ਰੋਬਲਮਾਂ ਨੂੰ ਹਾਈਲਾਈਟ ਕੀਤਾ ਉਹਨਾਂ ਨੂੰ ਰਿਲੀਫ ਮਿਲਿਆ ਮੈਂ ਸਾਰੇ ਐਦੇ ਚੇਅਰਮੈਨ ਪੰਜਾਬ ਸਟੂ ਬਹੁਤ ਬਹੁਤ ਧੰਨਵਾਦ ਔਰ ਰਾਤੂ ਬਰਾਦਰੀ ਤਰਫੋਂ ਔਰ ਪੰਜਾਬੀ ਰੇਟਰਨ ਤੁਹਾਡੇ ਚੈਨਲ ਅੰਦਾਜ਼ ਤੁਹਾਡੀ ਮੈਨੇਜਮੈਂਟ ਦਾ ਪ੍ਰਦੀਪ ਦਾ ਬਹੁਤ ਬਹੁਤ ਧੰਨਵਾਦ ਉਮੀਦ ਹੈ ਆਉਣ ਵਾਲੇ ਟਾਈਮ ਤੇ ਵੀ ਲੋਕਾਂ ਨੂੰ ਸੱਚਾਈ ਨਾਲ ਗੂਗੂ ਕਰਦੇ ਰਹੋਗੇ ਬਹੁਤ ਬਹੁਤ ਇਹਨੇ ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਹੈ ਵਕਤ ਨੂਰ ਨੂੰ ਵੀ ਬੇਨੂਰ ਬਣਾ ਇਹ ਹੀ ਕੋਈ ਨੋ ਹੋਵੇ ਜਿਹਨਾਂ ਨੇ ਆਪਣਾ ਵਕਤ ਤਾਂ ਬਦਲਿਆ ਬਦਲਿਆ ਸਭੋ ਆਪਣੇ ਵਕਤ ਨਾਲ ਕਈ ਪਰਿਵਾਰਾਂ ਦੇ ਜਿਹੜੇ ਵਕਤ ਬਦਲੇ ਚਾਹੇ ਉਹ ਗਰੀਬ ਪਰਿਵਾਰਾਂ ਦੇ ਘਰ ਸੀਗੇ ਇਹ ਗਰੀਬ ਪਰਿਵਾਰਾਂ ਦੇ ਬੱਚੇ ਨੂੰ ਤਾਂ ਵੀ 25 ਸਾਲ ਹੋ ਗਏ ਮੈਨੇ ਇਸ ਪਲੇਟ ਦੇ ਵਿੱਚ ਉਹ ਫਸਟ ਟਾਈਮ ਮੈਂ ਵੇਖਿਆ ਫੱਗ ਦੇ ਵਿੱਚ ਕੇਸ ਦਾ ਨੂਰ ਜਿਹੜਾ ਔਰ ਫੱਗ ਬਹੁਤ ਜ਼ਿਆਦਾ ਤਰੀਕੀ ਸੀ ਜੇ ਜੇ ਸਾਧੂ ਸਤਨਾਮ ਵਾਹਿਗੁਰੂ ਜੀ ਨੂੰ ਰੱਬ ਦਾ ਬਖਸ਼ਾ ਜਿਹੜੇ ਰਾਜਪੂਤ ਸਭਾ ਦੇ ਪ੍ਰਧਾਨਾਂ ਦੇ ਵੱਲੋਂ ਤੁਹਾਡਾ ਮਾਣ ਸਨਮਾਨ ਬਧਾਇਆ ਗਿਆ ਕਿਤੋਂ ਕਿਤੋਂ ਸੀਗੇ ਸੀ ਔਰ ਕੌਣ ਕੌਣ ਸੀਗਾ ਇਸ ਦੇ ਵਿੱਚ ਸਾਹਮਣੇ ਸਾਡੇ ਐ ਰਾਕੂ ਪੰਜਾਬ ਕਲਿਆਣ ਬੋਰਡ ਦੇ ਚੇਅਰਮੈਨ ਦਵਿੰਦਰ ਦਸਖੀ ਦੀ ਹੋਰ ਸਾਰੇ ਲੀਡਰ ਇਕੱਠੇ ਹੋ ਕੇ ਅੱਜ ਮੈਨੂੰ ਸਨਮਾਨ ਕਰਨ ਵਾਸਤੇ ਪੁੱਜੇ ਸੀਗੇ ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਚੈਨਲ ਦੇ ਮਾਦਮ ਤੋਂ ਧੰਨਵਾਦ ਬਹੁਤ ਬਹੁਤ ਜਿੰਨਾ ਤੁਹਾਡੀ ਪ੍ਰਕਾਸ਼ ਤੇ ਸਾਰਿਆਂ ਦੀ ਮਦਦ ਕਰਦਾ ਪਤਾ ਨਹੀਂ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਨਾ ਨਹੀਂ ਉਤਨਾ ਬਟ ਜਿੱਕੀ ਨਾਲ ਮੈਂ ਕੋਸ਼ਿਸ਼ ਜ਼ਰੂਰ ਕਰਾਂਗਾ ਕਿ ਉਹਨਾਂ ਦੀ ਉਮੀਦਾਂ ਤੋਂ ਬੈਸਟ ਕਿ ਦੱਸਾਂ ਤਾਂ ਕਿ ਉਹਨਾਂ ਨੂੰ ਵੀ ਫਕਰ ਹੋਏ ਕਿ ਰਾਜਪੂਤ ਪ੍ਰਵਾਸ ਕੋਈ ਚੇਅਰਮੈਨ ਆਇਆ ਸੀਗਾ ਔਰ ਸੰਗਠਨ ਨੂੰ ਇਹ ਸਭ ਕੁਝ ਕਰਤੀ ਗਰੀਬ ਤੱਕ ਦਾ ਕੋਈ ਵੀ ਪਰਿਵਾਰ ਹੋਵੇ ਉਹ ਐਸਟੀ ਹੋਵੇ ਐਸਸੀ ਹੋਵੇ ਉਹ ਵੀ ਸਿਓਏ ਕੋਈ ਹੋਵੇ ਉਹਨਾਂ ਨਾਲ ਰਾਜਪੂਤ ਕੰਦੇ ਦੇ ਨਾਲ ਫੰਦਾ ਲਾ ਕੇ ਉਹਨਾਂ ਦੀ ਹਰ ਪਾਲ ਨੂੰ राजपुत्र की कोशिश करना बहुत देर लड़ लड़ के पूरी बलिदान इन कुरबानी इन दिखाई लिमट कोई, कोई हज नहीं है चैनल के थ्रू कहना चाहना जेड़ा भी मेरे देख रहा है ज्यादा ज्यादा शेख रहे सा बच्चा जेड़े पढ़े लिखे ने और बिलोंग करते अपना रेज्यूम बना के नौकरी का बंदोबस्त कर सका जरूर मैं दौरा कर मेरे मन आदरणीय चीफ मिनिस्टर सरदार भगवंत मार ने जो कुछ जो सोच

ਉਹਨੇ 2 2 4 4 ਕਾਰਡ ਡਾਕ ਕਰ ਲੇ ਦਿਓ ਤੇ ਸਾਰਿਆਂ ਦਾ ਸਾਰਿਆਂ ਦਾ ਪਲਾ ਹੋ ਜਾਏਗਾ ਤੁਹਾਡਾ ਵੀ ਪਲਾ ਹੋ ਜਾਏਗਾ ਚਾਹੇ ਉਹ ਅਕਾਲੀ ਦਲ ਹੋ ਭਾਜਪੀ ਹੋ ਕਾਂਗਰਸ ਹੋ ਕਿੰਨੀ ਦਾ ਹੌਸਲੇ ਬੁਲੰਦ ਸੀ ਜੀ ਜੇ ਸਾਡੇ ਇਦਾਂ ਹੋਇਆ ਸੀ ਪਰਦੀਪ ਹੌਸਲੇ ਬੁਲੰਦ ਸੀ ਪਰਦੀਪ ਜੀ ਸੁਪਰਮੈਨ ਵੀ ਉਹਦੇ ਨਾਲ ਮੈਂ ਘਰ ਗਿਆ ਪਰਿਵਾਰ ਦੇ ਨਾਲ ਪਿਆਰ ਮਿਲਿਆ ਇੰਨੀ ਤਰ੍ਹਾਂ ਉਹਨਾਂ ਨੇ ਸਾਨੂੰ ਵੈਲਕਮ ਕੀਤਾ ਮੈਨੂੰ ਬਹੁਤ ਚੰਗਾ ਲੱਗਿਆ ਉਹ ਪੰਦੀ ਦਾ ਨੇਚਰ ਤੇ ਹੈ ਗਈ ਹੈ ਮੈਂ ਇਹ ਤਾਂ ਨਹੀਂ ਜਿੰਨਾ ਕਿ ਤੁਸੀਂ ਕੰਮ ਕੀਤਾ ਹੈ ਇਦਾਂ ਹੀ ਕਰਦਾ ਰਹੋਗੇ 27 ਦਾ ਲਿਮਟ ਟੋਕ ਦਾ ਪਲਾਟੇ ਦਾ ਔਰ ਹਰ ਬੰਦਾ ਜਿਹੜਾ ਸਪੋਰਟ ਵਾਸਤੇ ਗਿਆ ਆ ਰਿਹਾ ਉਹ ਸਿਰਫ ਲੋਕਾਂ ਦੀ ਹਾਲਾਤ ਦੇ ਬਾਦ ਮਾਰਿਆ ਨਾ ਪਹਿਲੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਿਤੇ ਕੀ ਹੋਇਆ ਤੇ ਕਹਿੰਦੇ ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਹੈ ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਤੇ ਵਕਤ ਫਕੀਰ ਨੂੰ ਵੀ ਹਜੂਰ ਬਣਾ ਦਿੰਦਾ ਹੈ ਯਾ ਤੇ ਵਕਤ ਬਦਲਣ ਦਾ ਵਕਤ ਆਵੇ ਤਾਂ ਵਕਤ ਕੋਲੇ ਨੂੰ ਵੀ ਕੋਹਿਨੂਰ ਬਣਾ ਦਿੰਦਾ ਹੈ ਅਸੀਂ ਕਹਾਂ ਤੁਸੀਂ ਦੇਖ ਰਿਹਾ ਮੈਂ ਪੰਜਾਬ ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਰਿਹਾ ਕਹਿੰਦੇ ਵਕਤ ਵਕਤ ਅਜਿਹਾ ਆਇਆ ਜਿਹੜਾ ਕਿ ਕੋਲੇ ਨੂੰ ਵੀ ਕੋਹਿਨੂਰ ਬਣਾ ਦਿੰਦਾ ਹੈ ਸਬਰ ਦੀਆਂ ਗੱਲਾਂ ਜੜੀਆਂ ਹੋਣ ਤਾਂ ਸਬਰ ਦੇ ਸਮੇਂ ਦੇ ਨਾਲ ਨਾਲ ਜਿਹੜਾ ਕੋਹਿਨੂਰ ਬਣਾਦਾ ਸੋ ਅਜਿਹਾ ਹੀ ਕੋਹਿਨੂਰ ਜਿਨ੍ਹਾਂ ਨੇ ਆਪਣਾ ਵਕਤ ਤਾਂ ਬਦਲਿਆ ਬਦਲਿਆ ਸੋ ਆਪਣੇ ਵਕਤ ਦੇ ਨਾਲ ਕਈ ਪਰਿਵਾਰਾਂ ਦੇ ਜਿਹੜੇ ਵਕਤ ਬਦਲੇ ਚਾਹੇ ਉਹ ਗਰੀ ਪਰਿਵਾਰਾਂ ਦੇ ਘਰ ਸੀਗੇ ਇਹ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨੌکریاں ਸਿਗੀਆਂ ਚਾਹੇ ਕਿਸਾਨਾਂ ਦੇ ਹੱਕਾਂ ਦੇ ਲਈ ਮੋਢੇ ਨਾਲ ਮੋਢਾ ਰੱਖ ਕੇ ਖੜਾ ਹੋਣ ਦੀਆਂ ਗੱਲਾਂ ਸਿਗੀਆਂ ਸੋ ਅਜਿਹਾ ਹੀ ਕੋਹਨੂਰ ਸਵਰਨ ਸਿੰਘ ਸਲਾਰੀਆ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਉੱਚਾ ਕੱਦ ਰੱਖਦੇ ਨੇ ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਪੰਜਾਬ ਤੇ ਨਾਲ ਦੇ ਨਾਲ ਰਾਜਪੂਤ ਕਲਿਆਣ ਸਭਾ ਦੇ ਜਿਹੜੇ ਚੇਅਰਮੈਨ ਨੇ ਸੋ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਸਰ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਐਮਐਚ ਪੰਜਾਬ ਦੇ ਵਿੱਚ ਥੈਂਕ ਯੂ ਨੀਰੂ ਥੈਂਕ ਯੂ ਵੈਰੀ ਮਚ ਪਹਿਲਾਂ ਤਾਂ ਐਮਐਚ ਪੰਜਾਬ ਚੈਨਲ ਦੀ ਪੂਰੀ ਟੀਮ ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸ਼ੁਕਰੀਆ ਮੈਂ ਇਹ ਨਾ ਜਰੂਰ ਕਹਿ ਰਿਹਾ ਕਿ ਮੇਰੇ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਕੋਈ ਗੱਪ ਮਾਰਿਆ ਸਚਾਈ ਹੈ ਉਹ ਸਚਾਈ ਸੁਣਨੀ ਚਾਹੀਦੀ ਹੈ ਕਦੇ ਕਦੇ ਐਮ ਐਚ ਸਾਹਿਬ ਮਾਫ ਕਰਨਾ ਗੱਲ ਟੋਕਦੇ ਪਿਆ ਫੇਸ ਇਮਪ੍ਰੈਸ਼ਨ ਤੇ ਪੱਗ ਦੀ ਗੱਲ ਕਿਤੇ ਫਸਟ ਟਾਈਮ ਮੈਂ ਵੀ ਵੇਖਿਆ ਨਾ ਟਾਈਮ ਹੋ ਗਿਆ ਮੈਨੂੰ ਲੱਗਦਾ ਕਿ 2-3 ਸਾਲ ਹੋ ਗਏ ਮੈਨੂੰ ਇਸ ਫੀਲਡ ਦੇ ਵਿੱਚ ਪਰ ਫਸਟ ਟਾਈਮ ਮੈਂ ਵੇਖਿਆ ਪੱਗ ਦੇ ਵਿੱਚ ਫੇਸ ਦਾ ਨੂਰ ਜਿਹੜਾ ਔਰ ਪੱਗ ਬਹੁਤ ਜ਼ਿਆਦਾ ਬੰਦੀ ਪਈ ਸੀ ਸੀਰੀਅਸਲੀ ਇਹ ਮੈਂ ਤੁਹਾਨੂੰ ਦੱਸਣਾ ਪੱਗ ਕਿਉਂ ਬਣੀ ਗਈ ਹੈ ਬਾਅਦ ਦੱਸਣਾ ਬਟ ਐਮ ਐਚ ਚੈਨਲ ਫਲੱਡ ਸਿਚੁਏਸ਼ਨ ਸਾਡੇ ਪੰਜਾਬ ਚ ਹੈ ਨੇਚਰਲ ਕਲੈਮਿਟੀ ਦੀ ਹਰ ਬੰਦਾ ਪ੍ਰੋਬਲਮ ਸੀਗਾ ਦਿਨ ਰਾਤ ਲੋਕੀ ਤਰਸ ਰੇ ਪਾਣੀ ਨੇ ਲੈ ਗਿਆ ਖਾਣਾ ਨੇ ਲੈ ਲਿਆ ਪਸ਼ੂ ਮਰ ਗਏ ਮਕਾਨ ਟੁੱਟ ਗਏ ਸਭ ਕੁਝ ਹੋ ਗਿਆ ਇਹ ਚੈਨਲ ਔਰ ਤੁਸੀਂ ਜਿੱਦਾਂ ਲੋਕਾਂ ਦੇ ਵਿੱਚ ਵਿਚਰੇ ਲੋਕਾਂ ਦੀਆਂ ਪ੍ਰੋਬਲਮਾਂ ਨੂੰ ਹਾਈਲਾਈਟ ਕੀਤਾ ਉਹਨਾਂ ਨੂੰ ਰਿਲੀਫ ਮਿਲਿਆ ਮੈਂ ਸਾਰੇ ਐਜ਼ ਅ ਚੇਅਰਮੈਨ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਔਰ ਰਾਜਪੂਤ ਬਰਾਦਰੀ ਤਰਫੋਂ ਔਰ ਪੰਜਾਬੀ ਦੇ ਤਰਫੋਂ ਤੁਹਾਡੇ ਚੈਨਲ ਦਾ ਤੁਹਾਡੀ ਮੈਨੇਜਮੈਂਟ ਦਾ ਪ੍ਰਦੀਪ ਦਾ ਬਹੁਤ-ਬਹੁਤ ਧੰਨਵਾਦ ਉਮੀਦ ਹੈ ਆਉਣ ਵਾਲੇ ਟਾਈਮ ਤੇ ਵੀ ਲੋਕਾਂ ਨੂੰ ਸੱਚਾਈ ਨਾਲ ਰੂਹ ਰੂਹ ਕਰਾਉਂਦੇ ਰਹੋਗੇ ਬਹੁਤ-ਬਹੁਤ ਮਿਹਰਬਾਨੀ ਥੈਂਕ ਯੂ ਸਰ ਅ ਅੱਜ ਰਾਜਪੂਤ ਸਵਾ ਦੇ ਪ੍ਰਧਾਨਾਂ ਦੇ ਵੱਲੋਂ ਤੁਹਾਡਾ ਮਾਨ ਸਨਮਾਨ ਬਧਾਇਆ ਗਿਆ ਕਿੱਥੋਂ-ਕਿੱਥੋਂ ਸੀਗੇ ਔਰ ਕੌਣ-ਕੌਣ ਸੀਗਾ ਇਸ ਦੇ ਵਿੱਚ ਸਾਮਿਲ ਜਿਹੜਾ ਮੇਰੇ ਸਭ ਤੋਂ ਪਹਿਲੇ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਮੇਰੇ ਛੀ ਮਿਸਟਰ ਸਾਹਿਬ ਦਾ ਧੰਨਵਾਦ ਕਰਦਾ ਮੇਰੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦੇ ਚੇਅਰਮੈਨ ਬਨਾਕੀ ਮੈਨੂੰ ਇੱਕ ਮੌਕਾ ਦਿੱਤਾ ਹੈ ਕਿ ਮੇਰੇ ਰਾਜਪੂਤਾਂ ਵਾਸਤੇ ਪਿਛਲੇ 77 ਸਾਲ ਕੀ ਹੋਇਆ ਔਰ ਹੁਣ ਕੀ ਕਰਨਾ ਮੈਂ ਮੈਨੂੰ ਇੱਕ ਟਾਰਗੇਟ ਫਿਕਸ ਕਰਕੇ ਦਿੱਤਾ ਤੇ ਮੈਨੂੰ ਚੰਗਾ ਲੱਗਿਆ ਕਿ ਅੱਜ ਸਿਰ ਪੰਜਾਬ ਸਟੇਟ ਦੇ ਰਾਜਪੂਤ ਪਰਿਵਾਰ ਨਹੀਂ ਆਏ Rajasthan ਤੋਂ ਸਾਡੇ ਅਖਿਲ ਲਈ ਰਾਜਪੂਤ ਸਵਾ ਦੇ ਪ੍ਰਦਾਨ ਤੋਂ ਮਚੀ ਉਹਨਾਂ ਦੇ ਜਨਰਲ ਸੈਕਟ ਪੰਜਾਬ ਦੇ ਚੀਫ ਰਣਾ ਸਾਹਿਬ ਉਹਨਾਂ ਦੇ ਨਾਲ ਸਾਡੇ ਐਕਸ ਰਾਜਪੂਤ ਪੰਜਾਬ ਖल्याण ਬੋਰਡ ਦੇ ਚੇਅਰਮੈਨ ਦਵਿੰਦਰ ਦਰਸ਼ੀ ਜੀ ਹੋਰ ਸਾਰੇ ਲੀਡਰ ਇਕੱਠੇ ਹੋ ਕੇ ਅੱਜ ਮੈਨੂੰ ਸਮੰਤ ਕਰਨ ਵਾਸਤੇ ਪੁੱਜੇ ਸੀਗੇ ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਚੈਨਲ ਦੇ ਮਾਧਮ ਤੋਂ ਧੰਨਵਾਦ ਕਰਦਾ ਕਿ ਇੰਨਾ ਪਿਆਰ ਉਹਨਾਂ ਨੇ ਅਸ਼ੀਰਵਾਦ ਮੈਨੂੰ ਅੱਜ ਦਿੱਤਾ ਮੈਨੂੰ ਇਦਾਂ ਲੱਗਿਆ ਕਿ ਪਤਾ ਨਹੀਂ ਮੇਰਾ ਪਰਿਵਾਰ ਮੈਨੂੰ ਕਿੰਨਾ ਕੁ ਪਸੰਦ ਕਰਦਾ ਹੈ ਕਿੰਨਾ ਕੁ ਪਿਆਰ ਕਰਦਾ ਹੈ ਉਹਨਾਂ ਨੇ ਮੈਨੂੰ ਆਪਣੇ ਸਿਰਾਂ ਦੇ ਚੁੱਕਿਆ ਹੋਇਆ ਸੀਗਾ ਮੈਂ ਪਤਾ ਨਹੀਂ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂ ਨਹੀਂ ਉਤਰਾਂ ਬਟ ਜਕੀ ਨਾਲ ਕਹਿ ਸਕਣਾ ਕੋਸ਼ਿਸ਼ ਜ਼ਰੂਰ ਕਰਾਂਗਾ ਕਿ ਉਹਨਾਂ ਦੀ ਉਮੀਦਾਂ ਤੋਂ ਬੈਸਟ ਕਰਕੇ ਦੱਸਾਂ ਤਾਂ ਕਿ ਉਹਨਾਂ ਨੂੰ ਵੀ ਫਕਰ ਹੋਏ ਕਿ ਰਾਜਪੂਤ ਪਰਿਵਾਰ 'ਚ ਕੋਈ ਚੇਅਰਮੈਨ ਆਇਆ ਸੀਗਾ ਔਰ ਸੰਗਠਨ ਨੂੰ ਇਹ ਸਭ ਕੁਝ ਕਰਕੇ ਗਿਆ ਬਟ ਇਹਦੇ ਪਹਿਲੇ ਕਿ ਤੁਹਾਡੇ ਸਵਾਲ ਦਾ ਜਵਾਬ ਖਤਮ ਹੋਏ ਇਹ ਵੀ ਬਹੁਤ ਜ਼ਰੂਰੀ ਹੈ ਕਿ ਸਾਡੇ ਜਿਹੜੇ ਸੂਰਮੇ ਰਹਿ ਚੁਕੇ ਜਿਹੜੇ ਸਾਡੇ ਜਿਨ੍ਹਾਂ ਨੇ ਬਲੀਦਾਨ ਦਿੱਤਾ ਸਾਡੇ ਮਹਾਰਾਣਾ ਪ੍ਰਤਾਪ ਜੀ ਔਰ ਜਿਹੜੇ ਯੋਧੇ ਰਹਿ ਚੁਕੇ ਨੇ ਜਿਨ੍ਹਾਂ ਨੇ ਬਦਾ ਨਾਲ ਅੱਜ ਅਸੀਂ ਹਿੰਦੂ ਸਮਾਜ ਨੂੰ ਬਚਾਉਣ ਵਾਸਤੇ 38 38 ਹਜ਼ਾਰ ਸਾਡੀਆਂ ਮਾਤਾ ਪਿਤਾ ਪੈਰਾਂ ਨੇ ਸਮਾਦੀ ਲਈ ਹੈ ਔਰ 12 ਮਾਰ ਸਾਲ ਦੇ ਬੱਚਾ ਨੂੰ ਟਿੱਕੇ ਲਗਾ ਕੇ ਲੜਾਈ ਵਾਸਤੇ ਭੇਜ ਦਿੱਤਾ ਹੈ ਹਿੰਦੂਇਜ਼ਮ ਬਚਾਉਣ ਵਾਸਤੇ ਅੱਜ ਮੈਂ ਸਾਰੇ ਉਹਨਾਂ ਪਰਿਵਾਰਾਂ ਨੂੰ ਜਿਹੜੇ ਪੰਜਾਬ ਤੇ ਰਹਿੰਦੇ ਨੇ ਅਦਰਵਾਇ ਗਰੀਬ ਤਬਕੇ ਦਾ ਕੋਈ ਵੀ ਪਰਿਵਾਰ ਹੋਵੇ, ਐਸਟੀਓਏ, ਐਸਸੀ ਹੋਏ, ਓਵੀਸੀ ਹੋਏ ਕੋਈ ਵੀ ਹੋਵੇ। ਉਹਨਾਂ ਨਾਲ ਰਾਜਪੂਤ ਕੰਦੇ ਦੇ ਨਾਲ ਕੰਦਾ ਲਾ ਕੇ ਉਹਨਾਂ ਦੀ ਹਰ ਪ੍ਰੋਬਲਮ ਨੂੰ ਰਾਜਪੂਤਾਂ ਦੇ ਇਲਾਵਾ ਸੌਲਵ ਕਰਨ ਦੀ ਕੋਸ਼ਿਸ਼ ਕਰਨਗੇ। ਇਹ ਮੈਂ ਮੈਸੇਜ ਜ਼ਰੂਰ ਦੇਣਾ ਚਾਹੁੰਦਾ। ਅਕਸਰ ਜਦੋਂ ਲੋਕਾਂ ਵਿੱਚ ਵਿਚਾਰ ਆ ਜਾਂਦਾ ਤੇ ਲੋਕਾਂ ਦਾ ਕਹਿਣਾ ਸੀਗਾ ਖਾਸ ਤੌਰ ਤੇ ਰਾਜਪੂਤ ਸਭਾ ਦਾ ਕਹਿਣਾ ਸੀਗਾ ਕਿ ਜੇਕਰ ਬਲੀਦਾਨੀਆਂ ਦੀ ਗੱਲ ਕੀਤੀ ਜਾਵੇ, ਸ਼ਹੀਦਾਂ ਦੀ ਗੱਲ ਕੀਤੀ ਤਾਂ ਸਭ ਤੋਂ ਵੱਧ ਚੜ ਕੇ ਸੋਚ ਜਿਹਾ ਜਿਹੜਾ ਸਹਿਯੋਗ ਆ ਰਾਜਪੂਤ ਸਭਾ ਦਾ ਹੁੰਦਾ। ਹੈ ਕਿ ਤੇ ਗੇੜ ਕਿਤੇ ਲੱਗੇ ਹੋ ਆ ਰਾਜਪੂਤਾਂ ਦੇ ਨਾਂ ਤੇ ਜਿਹੜੇ ਗੇੜ ਲੱਗੇ ਹੁੰਦੇ ਨੇ ਤੁਸੀਂ ਇਸ ਫੈਮਿਲੀ ਤੋਂ ਬਿਲੋਂਗ ਕਰਦੇ ਹੋ ਰਾਜਪੂਤ ਸੋ ਕੀ ਲੱਗਦਾ ਹੈ ਕਿ ਹੁਣ ਕਿੰਨਾ ਕ ਹੱਕ ਤੁਸੀਂ ਪਹਿਲਾਂ ਵੀ ਜਿਵੇਂ ਕਿਹਾ ਕਿ 70 ਸਾਲ ਹੋ ਗਏ ਨੇ ਕਿ ਇਸ ਰਾਜਪੂਤ ਸਭਾ ਨੂੰ ਰਾਜਪੂਤ ਪਰਿਵਾਰਾਂ ਨਾਲ ਦਾ ਮਾਂਚਾ ਰੱਖਿਆ ਗਿਆ ਸੀਗਾ ਹੁਣ ਲੱਗਦਾ ਹੈ ਕਿ ਵੱਧ ਚੜ ਕੇ ਉਹਨਾਂ ਪਰਿਵਾਰਾਂ ਦੇ ਜਿਹੜੇ ਸਾਥ ਦਿੱਤੇ ਜਾਣਗੇ ਤੁਹਾਡੇ ਵੱਲੋਂ ਨਿਰੂ ਬਹੁਤ دیر ਹੋ ਗਈ ਰਾਜਪੂਤਾਂ ਨੇ ਬਹੁਤ ਕੁਝ ਦੇ ਵੰਤ ਮੁਗਲਾਂ ਨਾਲ ਲੜ ਲੜ ਕੇ ਪੁਰੀਆਂ ਬਲੀਦਾਨ ਇਹ ਕੁਰਬਾਨੀਆਂ ਇਹ ਨੀਅਤਾਂ ਕੋਈ ਇਸ ਦੀ ਲਿੰਮਕ ਕੋਈ ਆਦਮੀ ਹੈਗੀ ਲੇਕਿਨ ਸਰਕਾਰਾਂ ਨੇ ਸਾਨੂੰ ਬਿਲਕੁਲ ਸੋਚਿਆ ਨਹੀਂ ਕਿ ਇਹਨਾਂ ਦੇ ਬਾਰੇ ਕੋਈ ਸੋਚ ਜਾਦੇ ਕੋਈ ਸਾਨੂੰ ਸਪੈਸ਼ਲ ਕੋਈ ਪੈਕੇਜ ਕੋਈ ਨੌਕਰੀ ਕਿਤੇ ਨਹੀਂ ਅਸੀਂ ਅੱਜ ਵੀ ਮੈਜੋਰਟੀ ਫੌਜ ਵਰਤੀ ਹੁੰਨਿਆ ਤੇ ਉੱਥੇ ਵੀ ਬਲੀਦਾਨ ਹੀ ਦਿੰਦੇ ਆ ਪਿਛਲੀ ਹਿਸਟਰੀ ਕੱਢ ਕੇ ਦੇਖ ਲੋ ਮੈਂ ਯਕੀਨ ਨਾਲ ਕਹਿ ਸਕਦਾ ਜਿੰਨੇ ਬਲੀਦਾਨ ਜਿੰਨੇ ਸ਼ਹੀਦ ਲੋਕ ਹੋਏ ਹੋਣਗੇ 50% ਰਾਜਪੂਤ ਹੋਣਗੇ ਕਿ ਅਸੀਂ ਬਨੇ ਦੇ ਵਾਸਤੇ ਆ ਲੇਕਿਨ ਸਾਡੀ ਸਰਕਾਰਾਂ ਨੂੰ ਵੀ ਚਾਹੀਦਾ ਸਾਡੇ ਪਰਿਵਾਰਾਂ ਨੂੰ ਨੌਕਰੀ ਪੜਾਈ ਸਪੋਰਟਸ ਸਟੇਡੀਅਮ ਇਹ ਸਾਰੀ ਚੀਜ਼ਾਂ ਦੇ ਇਦਾਂ ਦਾ ਕੁਝ ਹੋਇਆ ਨਹੀਂ ਬਟ ਪੰਜਾਬ ਸਰਕਾਰ ਨੇ ਇੱਕ ਮੌਕਾ ਦਿੱਤਾ ਮੈਨੂੰ ਪੂਰਾ ਯਕੀਨ ਹੈ ਕਿ ਰਾਜਪੂਤ ਪਰਿਵਾਰ ਖੁਦ ਤੇ ਸਾਰੇ ਨੂੰ ਖੁਦ ਦੇ ਉਪਰ ਆਣਗੇ ਅੰਗੇ ਬਾਕੀ ਵੀ ਸਾਰੇ ਜਿਹਨੀ ਸੋਸਾਇਟੀ ਇਹ ਨੂੰ ਉੱਪਰ ਲੈ ਕੇ ਆਣਗੇ ਤਾਂ ਕਿ ਸਾਡੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੇ ਉਹਨਾਂ ਦੀ ਨੌਕਰੀ ਮਿਲੇ ਨੌਕਰੀ ਚ ਸੈਂਟਰ ਸਰਕਾਰ ਨੇ 10% ਕੋਟਾ ਫਿਕਸ ਕੀਤਾ ਸੀ ਜਨਰਲ ਕੈਟਾਗਰੀ ਦਾ ਇੱਕ ਵੀ ਬੱਚੇ ਨੂੰ ਅਜੇ ਤੱਕ ਨਾ ਨੌਕਰੀ ਮਿਲੀ ਹੈ ਨਾ ਉਹਨਾਂ ਦਾ ਕੋਈ ਸਰਟੀਫਿਕੇਟ ਬਣਿਆ ਹੈ ਬੜੀ ਦੁਖ ਦੀ ਗੱਲ ਹੈ ਮੈਂ ਤੁਹਾਡੇ ਐਮਐਚ ਚੈਨਲ ਦੇ ਥਰੂ ਕਹਿਣਾ ਚਾਹੁੰਦਾ ਜਿਹੜਾ ਵੀ ਮੈਨੂੰ ਦੇਖ ਰਿਹਾ ਹੈ ਇਹ ਜਿਆਦਾ ਜਿਆਦਾ ਸ਼ੇਅਰ ਕਰਿਓ ਕਿ ਸਾਡੇ ਉਹਨਾਂ ਬੱਚਿਆਂ ਨੂੰ ਜਿਹੜੇ ਪੜ੍ਹੇ ਲਿਖੇ ਨੇ ਔਰ ਰਾਜਪੂਤ ਬਰਾਦਰੀ ਨਾਲ ਬਿਲੋਂਗ ਕਰਦੇ ਨੇ ਉਹ ਆਪਣਾ ਰੈਜ਼ਿਊਮ ਬਣਾ ਕੇ ਮੇਰੇ ਕੋਲ ਭੇਜਣ ਤਾਂ ਕਿ ਮੈਂ ਉਹਨਾਂ ਦੀ ਨੌਕਰੀ ਦਾ ਬੰਦੋਬਸਤ ਕਰ ਸਕਾਂ ਜਰੂਰ ਮੈਂ ਤੁਹਾਡੇ ਪਿੰਡਾਂ ਵਿੱਚ ਆਂਗਾ ਦੌਰਾ ਕਰਾਂਗਾ ਪਠਾਨਕੋਟ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਕਾਦੀਆਂ ਮਕੇਰੀਆਂ ਦਸੂਆ ਟਾਂਡਾ ਨਮਸ਼ਰ ਪੂਰੇ ਪੰਜਾਬ ਤੋਂ ਸਾਡਾ ਟੂਰ ਹੋਏਗਾ ਤਾਂ ਕਿ ਇੱਕ ਅਵੇਅਰਨੈਸ ਮੈਂ ਮੇਰੇ ਪਰਿਵਾਰਾਂ ਨੂੰ ਦੇਣਾ ਚਾਹਨਾ ਰਾਜਪੂਤਾਂ ਨੂੰ ਕਿ ਤੁਸੀਂ ਕਿੱਥੇ ਕਿਉਂ ਚੁੱਪ ਕਰਕੇ ਬੈਠਿਓ ਗਵਰਨਮੈਂਟ ਤੁਹਾਨੂੰ ਵੈਲਕਮ ਕਰ ਰਹੀ ਹੈ ਗਵਰਨਮੈਂਟ ਨੌਕਰੀ ਦੇਣਾ ਚਾਹੁੰਦੀ ਹੈ ਲੇਕਿਨ ਕਦ ਤੱਕ ਆਮ ਅੱਗੇ ਤੇ ਆ ਮੈਨੂੰ ਪੂਰਾ ਜਕੀਨਾ ਨੂੰ ਆਉਣ ਵਾਲਾ ਟਾਈਮ ਰਾਜਪੂਤ ਬਰਾਦਰੀ ਬਾਸੇ ਬਹੁਤ ਚੰਗਾ ਹੋਏਗਾ ਔਰ ਜਦੋਂ ਰਾਜਪੂਤ ਬਰਾਦਰੀ ਉੱਪਰ ਆਏਗੀ ਤੇ ਬਾਕੀ ਜਿਹੜੇ ਲੋਕੀ ਨਾਲ ਹੈ ਨਾ ਉਹ ਵੀ ਉੱਪਰ ਆਣਗੇ ਤੁਸੀਂ ਮਾਫ ਕਰਨਾ ਪਹਿਲਾਂ ਆਫ ਕੈਮਰਾ 'ਚ ਗੱਲਬਾਤ ਕੀਤੀ ਤੁਸੀਂ ਕਹਿੰਨਾ ਕਿ ਕਿਸੇ ਵੀ ਸਰਕਾਰਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਕੋਈ ਉਪਰਾਲੇ ਨਹੀਂ ਸੀ ਕੀਤੇ ਪੰਜਾਬ ਸਰਕਾਰ ਜਾਣੀ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਨਸ਼ਾ ਛਡਾਉਣ ਵਾਸਤੇ ਵੱਖ-ਵੱਖ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਗਾਏ ਤਾਂ ਜੋ ਨਸ਼ੇ ਨੂੰ ਛੁਟਕਾਰਾ ਪਾਇਆ ਜਾ ਸਕੇ ਨੌکریاں ਜਿਹੜੀਆਂ ਪੰਜਾਬ ਸਰਕਾਰ ਦਿੱਤੀ ਮਤਲਬ ਜਿਹੜੀਆਂ ਦਿੱਤੀਆਂ ਜਾ ਰਹੀਆਂ ਕੀ ਲੱਗਦਾ ਹੈ ਕਿ ਜਿਹੜੀਆਂ ਹੁਣ ਸਰਕਾਰਾਂ ਵੱਲੋਂ ਨੌکریاں ਦਿੱਤੀਆਂ ਜਾ ਰਹੀਆਂ ਇਹ ਨਸ਼ਾ ਮੁਕਤ ਪੰਜਾਬ ਹੋਵੇਗਾ ਰੰਗਲਾ ਪੰਜਾਬ ਬਣੇਗਾ ਬਹੁਤ ਜਲਦੀ ਮੇਰੋ ਇਹ ਉਹ ਦੋਰਾਈ ਨਹੀਂ ਹੈਗੇ ਮੇਰੇ ਪੋਲੀਟੀਕਲ ਕੈਰੀਅਰ मेरे माननीय आदरणीय है आदरनीय चीफ मिनिस्टर सरदार भगवंत सिंह मान जी ने जो कुछ जो सोच पंजीय वास्ते उन्होंने है हैगीमानदारी पूरी छवि हैगी सुनते उठते बैठते सिर्फ पाबी के बारे सोचते हैं उन्होंने सच्ची कह रहा मैं नौकरियां भी दिखाई और जनरल कैटेगरी कैटागरी अगर बिजली फ्री दी है तो सारे वास्ते है बहुत बड़ी गल है ਇਹ ਸਿਰਫ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਔਰ ਆਮ ਆਦਮੀ ਪਾਰਟੀ ਨੇ ਅਗਰ ਹੈਲਥ ਕੇਅਰ ਪੂਰੇ ਹਿੰਦੁਸਤਾਨ ਚ ਕਿਤੇ ਇਦਾਂ ਦੀ ਹੈਲਥ ਕੇਅਰ ਨਹੀਂ ਹੈਗੀ ਆ 10 10 ਲੱਖ ਰੁਪਏ ਦੀ ਜਿਹੜੀ ਸਾਰੇ ਵਰਗਾਂ ਵਾਸੀ ਐ ਚਾਹੇ ਉਹ ਗਰੀਬ ਐ ਅਮੀਰ ਐ ਸਵਰਨ ਐ ਸਲਾਰੀਆ ਐ ਸ਼ਰਮਾ ਐ ਮਤਲਬ ਹਰ ਬੰਦੇ ਨੂੰ ਐ ਮੈਂ ਕਹਿ ਰਿਹਾ ਇਦਾਂ ਦੀ ਸਰਕਾਰ ਇਦਾਂ ਦਾ ਸੋਚਣ ਵਾਲਾ Chief Minister ਕਿੱਥੇ ਹਿੰਦੁਸਤਾਨ ਚ ਗਿਆ ਮੈਂ ਪ੍ਰਧਾਨ ਮੰਤਰੀ ਜੀ ਦਾ ਵੀ ਸ਼ੁਕਰਗੁਜ਼ਾਰ ਆਦਾ ਕਰਦਾ ਕਿਉਂਕਿ ਉਹਨਾਂ ਨੇ ਵੀ ਕੁਝ ਜਗ੍ਹਾ ਤੇ ਪੰਜਾਬ ਵਾਸਤੇ ਪੰਜਾਬੀਆਂ ਵਾਸਤੇ ਪਿਆਰ ਜਿਹੜਾ ਦਿੱਤਾ ਹੈ ਅਸ਼ੀਰਵਾਦ ਦਿੱਤਾ ਹੈ ਉਹ ਸਭ ਤੋਂ ਵੱਡਾ ਜੀ ਸੀਗਾ ਕਿ ਸਾਡੇ ਗੁਰੂ ਗੋਬਿੰਦ ਸਿੰਘ ਦੇ ਫੈਰ ਜਾਂਦੇ ਉਹਨਾਂ ਦੇ ਸ਼ਹੀਦੀ ਦਿਨ ਤੇ ਹਿੰਦੁਸਤਾਨ ਨੂੰ ਛੁੱਟੀ ਡਿਕਲੇਅਰ ਕੀਤੀ ਇਹ ਸਭ ਤੋਂ ਵੱਡਾ ਕੰਮ ਕਿਉਂਕਿ ਅੱਜ ਤੱਕ ਕਾਂਗਰਸ ਦੇ ਰਾਜ ਕਦੇ ਇਦਾਂ ਦੀ ਕੋਈ ਗੱਲ ਕੋਈ ਨਹੀਂ ਇਸ ਵਾਸਤੇ ਮੈਂ ਪ੍ਰਧਾਨ ਮੰਤਰੀ ਜੀ ਦਾ ਵੀ ਸ਼ੁਕਰੀਆ ਅਦਾ ਕਰਦਾ ਇਸ ਜਿਹੜਾ ਉਹ ਸਾਨੂੰ ਕੁਝ ਹੈਲਪ ਦੇ ਕੇ ਗਏ ਨੇ ਬਟ ਕੋਸ਼ਿਸ਼ ਮੇਰੀ ਜੇ ਰਹੇਗੀ ਮੇਰੂ ਕਿ ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬੀਆਂ ਦੇ ਬਾਰੇ ਸੋਚਦੇ ਨੇ ਪ੍ਰਧਾਨ ਮੰਤਰੀ ਜੀ ਵੀ ਸੋਚ ਕੇ 16 ਤੋਂ 1600 ਤੋਂ 16000 ਕਰ ਦੇਣਾ ਤੇ ਜਿਹੜੇ ਗਰੀਬ ਲੋਕ ਜਿਨ੍ਹਾਂ ਦੇ ਕਾਰ ਖਤਮ ਹੋ ਗਏ ਪਸ਼ੂ ਮਰ ਗਏ ਖੇਤ ਬਰਬਾਦ ਹੋਗੇ ਖੁਦ ਬਰਬਾਦ ਹੋਗੇ ਉਹ ਵੀ ਆਵਾਦ ਹੋ ਜਾਣ ਕੋਈ ਫਰਕ ਨਹੀਂ ਪਏਗਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਸਾਰੇ ਮਿਲ ਜੁਲ ਕੇ ਕੰਮ ਕਰਾਂਗੇ ਕਿ ਸ਼ਾਇਦ ਇੱਕ ਕੰਮ ਹੋ ਜਾਏ ਸਲਾਹਿਆ ਸਭ ਜੇਕਰ ਕੰਢੇ ਖੇਤਰ ਦੀ ਗੱਲਬਾਤ ਕੀਤੀ ਜਾਵੇ ਤਾਂ ਲੋਕ ਹਜੇ ਵੀ ਜਿਹੜੇ ਪਿਛੜੇ ਪਏ ਨੇ ਠੀਕ ਹੈ ਤੇ ਉਹਨਾਂ ਨੂੰ ਚੱਕਣ ਵਾਸਤੇ ਉੱਪਰ ਚੱਕਣ ਵਾਸਤੇ ਕੀ ਕੁਝ ਕੰਮ ਜਿਹੜੇ ਤੁਹਾਡੇ ਵੱਲੋਂ ਕੀਤਾ ਜਾਣਗੇ ਸੀ ਨਿਰੂ ਮੇਰੇ ਕੱਲੇ ਨਾਲ ਮੈਂ ਜਿੰਨਾ ਜੋ ਵੀ ਤੁਹਾਡੇ ਚੈਨਲ ਤੇ ਕਹਿ ਰਿਹਾ ਮੇਰੇ ਤੋਂ ਜੋ ਮਦਦ ਚਾਹੀਦੀ ਹੈ ਮੈਡੀਕਲ ਚਾਹੀਦਾ ਮੈਂ ਫਰੀ ਦਿਆਂਗਾ ਮੈਨੂੰ ਖੁਦ ਲੋਕਾਂ ਦੇ ਘਰਾਂ 'ਚ ਜਾ ਕੇ ਅਗਰ ਥੋੜਾ ਬਹੁਤ ਜਿੰਨਾ ਕਿ ਸਵਨ ਸਲਾਰੀਆ ਫੋਨ ਕਰ ਸਕਦਾ ਕੋਈ ਵੀ ਪਰਿਵਾਰ ਹੋਵੇਗਾ ਉਹਦੀ ਮਦਦ ਕਰਨ ਨੂੰ ਦਿਨ ਰਾਤ ਕੈਸ਼ ਵੀ ਦੇਾਂਗੇ ਉਹਨਾਂ ਦੀ ਸਪੋਰਟ ਵੀ ਕਰਾਂਗੇ ਮੈਡੀਸਿਨ ਟਰੀਟਮੈਂਟ ਵੀ ਦੇਾਂਗੇ ਲੇਕਿਨ ਮੈਂ ਪੁੱਛਣਾ ਚਾਹੁੰਨਾ ਜਿਨ੍ਹਾਂ ਰਾਜਨੀਤੀ ਪਾਟਿਆ ਨੂੰ ਸਿਰਫ ਆ ਕੇ ਭਾਸ਼ਣ ਦਿੰਦੇ ਨੇ ਦੁਨੀਆ ਭਰ ਦਾ ਪੈਸਾ ਲੋਕਾਂ ਨੇ ਬਣਾਇਆ ਹੈ ਕਿਉਂ ਨਹੀਂ 2-2 4-4 ਘਰ ਅਡੌਪਟ ਕਰ ਲੈਂਦੇ ਹੋ ਤੇ ਸਾਰਿਆਂ ਦਾ ਸਾਰਿਆਂ ਦਾ ਪਲਾ ਹੋ ਜਾਏਗਾ ਤੁਹਾਡਾ ਵੀ ਪਲਾ ਹੋ ਜਾਏਗਾ ਚਾਹੇ ਉਹ ਅਕਾਲੀ ਦਲ ਹੋ ਜੀਪੀ ਹੋ ਕਾਂਗਰਸ ਇਹਨਾਂ ਨੇ ਤੁਹਾਨੂੰ ਬੋਟ ਪਾ ਕੇ ਹ ਸਾਲਾਂ ਦੇ ਸਾਲ ਲੀਡਰ ਬਣਾਇਆ ਅਜੋ ਪ੍ਰਬਲਮ ਜਨਾ ਤੁਸੀਂ ਵੀ ਸ਼ੇਅਰ ਕਰ ਸਕਦੇ ਹੋ ਉਹ ਦੂਸਰਾ ਜਿੰਨੇ ਵੀ ਸਾਡੇ ਇੰਡਸਟਰੀ ਲਿਸਟਰ ਪੰਜਾਬ ਚ ਹੈਗੇ ਅਰੇ ਉੱਠੋ ਇਹ ਮੁਸ਼ਕਿਲ ਦੀ ਘੜੀ ਹੈ ਆਓ ਸਵਰਨ ਸਲਾਰੀਆ ਔਰ ਸਰਦਾਰ ਭਗਵੰਤ ਸਿੰਘ ਮਾਹਤੇ ਮੇ ਕੰਪਨੀ ਛੱਡੋ दो दो चार चार पिंड अडप करो दो दो करो थोड़े थोड़े पैसे दो दो चार चार लाख सारे न सारे न हो जाएगा और तो नींद भी, भी चंकी आएगी पैसे ये राजनीतिक पार्टियां और मेरे वास्ते सार्वाण सलारिया हाथ जोड़ के बेनती भी कर रहे और कह भी रहा है कि नहीं नीरू ਇਹ ਮੌਕਾ ਹੈ ਇਹ ਮੌਕਾ ਹੈ ਗਰੀਬਾਂ ਦੀ ਮਦਦ ਕਰਨ ਦਾ ਕਿਉਂਕਿ ਉਹ ਗਰੀਬ ਨਹੀਂ ਸੀਗੇ ਨੈਚੁਰਲ ਕਲੈਮਿਟੀ ਦੀ ਵਜ੍ਹਾ ਨਾਲ ਉਹ ਲੋਕੀ ਵਿਚਾਰੇ ਦੁਖਦਾਈ ਚਾਗੇ ਨੇ ਜਿਨ੍ਹਾਂ ਦਾ ਸਭ ਕੁਝ ਬਰਬਾਦ ਹੋ ਗਿਆ ਪੂਰੀ ਉਮਰ ਲਗਾ ਕੇ ਉਹਨਾਂ ਨੇ ਕਾਰ ਬਣਾਇਆ ਕਾਰ ਖਤਮ ਹੋ ਗਿਆ ਜਮੀਨਾਂ ਖਤਮ ਹੋ ਗਈਆਂ ਨੇ ਖੇਤਾਂ ਵਿੱਚ ਮੈਨੂੰ ਜਿੱਥੋਂ ਤੱਕ ਦੁਖੀ ਦੇਖ ਸਕਦੇ ਹੋ ਖੇਤਾਂ 'ਚ ਪੂਰੀ ਮੱਟੀ ਰੇਤਾ ਨਹੀਂ ਹੈਗਾ ਉਹ ਰੇਤਾ ਨਹੀਂ ਹੈਗਾ ਫਿਰ ਮੈਂ ਕਹਿ ਰਿਹਾ ਮੱਟੀ ਨਾਲ ਭਰਿਆ ਗਿਆ ਸਾਰਾ ਉਹ ਮੱਟੀ ਹਟੇਗੀ ਤੇ ਪਤਾ ਲੱਗੇਗਾ ਖੇਤ ਕਿੱਥੇ ਆ ਤੇ ਮੈਂ Chief Minister ਸਾਹਿਬ ਦਾ ਧੰਨਵਾਦ ਕਰਦਾ ਉਹਨਾਂ ਨੇ ਇੱਕ ਸਕੀਮ ਕੱਢੀ ਹੈ ਜਿਹਦਾ ਖੇਤ ਉਹਦੀ ਰੇਤ ਤੋਂ ਰੇਤ ਤੋਂ ਜਦੋਂ ਮਿਲੇਗੀ ਜਦੋਂ ਮਿਲੇਗੀ ਥੋੜਾ ਜਿਹਾ ਮੇਰਾ ਖਿਆਲ ਹੈ ਗਵਰਨਮੈਂਟ ਨੂੰ ਇਹ ਥੋੜਾ ਜਿਹਾ ਡਿਟੇਲ ਚ ਜਾ ਕੇ ਦੇਖਣ ਦੀ ਜ਼ਰੂਰਤ ਹੈਗੀ ਹੈ ਕਿਉਂਕਿ ਮਿੱਟੀ ਰੇਤ ਨਹੀਂ ਹੋ ਸਕਦੀ ਲੇਕਿਨ ਅਗਰ Chief Minister ਸਾਹਿਬ ਨੇ ਬੋਲਿਆ ਕਿ ਰੇਤਾ ਕੱਢ ਕੇ ਵੇਚ ਸਕਦੇ ਹੋ ਤਾਂ ਮੇਰਾ ਖਿਆਲ ਹੈ ਇਹਨਾਂ ਪਰਿਵਾਰਾਂ ਦਾ ਭਲਾ ਹੋ ਜਾਏਗਾ ਲੇਕਿਨ ਉਹਦੇ ਵਿੱਚ ਥੋੜਾ ਜਿਹਾ ਡਿਟੇਲ ਤੇ ਕੰਮ ਕਰਨਾ ਪੇਗਾ ਸਵਰਨ ਸਲਾਰੀਆ ਆਮ ਆਦਮੀ ਪਾਰਟੀ ਇਹਨਾਂ ਸਾਰਾ ਪਰਿਵਾਰਾਂ ਦੇ ਨਾਲ ਚਿੱਟਾਂ ਦੀ ਤਰ੍ਹਾਂ ਖੜੀ ਹੈ ਹਰ ਸੂਰਤ ਇਹਨਾਂ ਦੀ ਮਦਦ ਕਰਾਂ ਦੇ ਨੇ ਘਰ ਵੀ ਬਣ ਗਏ ਇਹਨਾਂ ਦੇ ਖੇਤ ਵੀ ਬਣ ਗਏ ਔਰ ਇਹ ਜਿਹੜੀ ਜ਼ਿੰਦਗੀ ਜੀ ਰਹੇ ਥੇ ਉਹ ਦੁਬਾਰਾ ਜੀਣਗੇ ਲੇਕਿਨ ਅਗਰ ਇਹਨਾਂ ਦੇ ਨਾਲ ਪੋਲਿਟੀਕਲ ਪਾਰਟੀਆਂ ਅੱਗੇ ਬਾਸ਼ਣ ਲੈਣੀਆਂ ਨੇ ਸਾਡੇ ਲੀਡਰ ਆਏ ਦਿੱਲੀ ਤੋਂ ਉਹਨਾਂ ਨੇ ਲੋਕਾਂ ਨੂੰ ਮਿਲੇ ਅਰੇ ਲੋਕਾਂ ਨੂੰ ਕਿਉਂ ਮਿਲੇਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੋਕਾਂ ਨੂੰ ਮਿਲ ਨਾਲ ਕੁਝ ਨਹੀਂ ਹੋਣਾ ਜਿਹੜੇ ਦੁਨੀਆ ਪਰ ਦੇ ਨੋਟ ਬਣਾਏ ਨੇ ਥੋੜੇ ਬਹੁਤ ਤੇ ਖਰਚ ਕਰੋ ਕੋਈ ਨਹੀਂ ਕੋਈ ਕਰਦਾ ਨਹੀਂ ਰੂ ਕੌਨਫੀਡੈਂਟ ਲੈਵਲ ਜਿਹੜਾ ਬਹੁਤ ਉੱਚਾ ਹੈ ਉਵੇਂ ਦੇ ਕੰਮ ਕੀਤੇ ਜਾਣਗੇ ਜੇਕਰ ਕਿਉਂਕਿ ਸਰਹੱਦੀ ਏਰੀਆ ਦੀ ਗੱਲ ਕੀਤੀ ਜਾਵੇ ਕਾਫੀ ਪਚੜੇ ਪਏ ਨੇ ਕਾਫੀ ਉਜੜੇ ਨੇ ਕਿਤੇ ਜਾਣਗੇ ਉਵੇਂ ਦੇ ਜਿਵੇਂ ਕੌਨਫੀਡੈਂਟ ਲੈਵਲ ਤੁਸੀਂ ਦੱਸ ਦਿਓ ਆਪਣਾ ਮੇਰਾ ਸਾਡਾ ਮੇਰਾ ਮੇਰੀ ਪਾਰਟੀ ਦਾ ਕੌਨਫੀਡੈਂਟ ਲੈਵਲ ਹੈ ਜਿਨ੍ਹਾਂ ਨੇ ਦੁਨੀਆ ਪਰ ਦਾ ਰਾਤ ਕੀਤਾ ਪੰਜਾਬ 'ਚ ਹਿੰਦੁਸਤਾਨ 'ਚ पार्टियां भी तो है भी तो लीडर है वो लीडर अपनी जेब चो थोड़ा बहुत क्यों नहीं खर्चा करते पार्टियां क्यों नहीं कुछ देखा आए पेटा चेब हथ पाए हाँ भाई क्या मैंने इधर जाना है उधर जाना है किसी ने कोई दिया? एक रुपया दिया करके दिखाओ लोगों लोगों को गल नहीं चाहती मदद चाहिए है मदद गलां होनी पैसे दौ ਠੀਕ ਹੈ ਨਾ ਜਦ ਤੱਕ ਤੁਸੀਂ ਪੈਸੇ ਦਾ ਕੰਮ ਪੈਸੇ ਨਾਲ ਹੀ ਹੋਣਾ ਹੈ ਜੇ ਕਿਸੇ ਨੇ ਕਾਰ ਬਣਾਉਣਾ ਹੈ ਤੋ ਵੀ ਪੈਸੇ ਨਾਲ ਬਣਨਾ ਹੈ ਜੇ ਕਿਸੇ ਨੇ ਪਸ਼ੂ ਖਰੀਦਨੇ ਆ ਤੋ ਵੀ ਪੈਸੇ ਨਾਲ ਪੜਨੇ ਆ ਇਹ ਲੋਕਾਂ ਦੇ ਘਰ ਦੀ ਜਿਆਦਾਤ ਦੇ ਵਿੱਚ ਸਲਾਰੇ ਸਾਹਿਬ ਮਾਫ ਕਰਨਾ ਗੱਲ ਟੋਕਦੇ ਪਿਆ ਪੰਜਾਬ ਦੇ ਵਿੱਚ ਹੜਾਂ ਆਂਦੇ ਨੇ ਉਰਾ ਪੰਜਾਬ ਉਧਰ ਬੋਤਲ ਹੁੰਦਾ ਪਰ ਪੰਜਾਬੀ ਵੱਧ ਚੜ ਕੇ ਉੱਥੇ ਮਦਦ ਕਰਦੇ ਪਏ ਨੇ ਪੰਜਾਬ ਨੂੰ ਪਹਿਲਾ ਵਾਂਗੂ ਖੜਾ ਕਰਨ ਵਾਸਤੇ ਉੱਥੇ ਐਮਐਚ ਪੰਜਾਬ ਚੈਨਲ ਦੀ ਟੀਮ ਦੇ ਵੱਲੋਂ ਖਾਸਾ ਰੋਲ ਅਦਾ ਕੀਤਾ ਜਾਂਦਾ ਸਰਹੱਦੀ ਪਿੰਡਾਂ ਦੀ ਗੱਲ ਕਰੀਏ ਤਾਂ ਦੁਬਈ ਤੋਂ ਸਾਡੀ ਐਮਐਚ ਪੰਜਾਬ ਚੈਨਲ ਦੀ ਖਬਰ ਦੇ ਕੇ ਦੁਬਈ ਤੋਂ ਟਰਾਂਸਪੋਰਟ ਜਿਹੜੇ ਆ ਵੱਡੇ ਵੀਰ ਜਿਹੜੇ ਕਾਫੀ ਸਾਰਾ ਜਿਹੜਾ ਉਹ ਵੱਡੇ ਵੀਰ ਉੱਥੋਂ ਆਉਂਦੇ ਨੇ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ ਤੁਸੀਂ ਕਿਵੇਂ ਦੇਖਦੇ ਕਿਉਂਕਿ ਜਿੱਥੇ ਲੋਕਾਂ ਦੇ ਘਰ ਟੁੱਟੇ ਘਰ ਬਣਾਉਣ ਦੇ ਵਾਅਦੇ ਕੀਤੇਗੇ ਉਹ ਜਿੱਥੇ ਕੈਸ਼ ਦਿੱਤੇਗੇ ਦੁਬਾਰਾ ਤੋਂ ਓਪਨ ਕਰਨ ਵਾਸਤੇ ਦੁਬ ਚੈਨਲ ਮੈਂ ਤੁਹਾਨੂੰ ਪਹਿਲੀ ਕਹਿ ਚੁੱਕੇ ਹਾਂ ਕਿ ਜਿੰਨੀ ਮਿਹਨਤ ਜਿੰਨੀ ਡਿਟੇਲ ਨਾਲ ਤੁਸੀਂ ਕਵਰੇਜ ਕੀਤੀ ਹੈ ਦਿਖਾਇਆ ਹੈ ਲੋਕਾਂ ਦੇ ਕਰੰਝ ਕੀ ਹੋ ਰਿਹਾ ਉਹ ਸਾਰੀ ਦੁਨੀਆ ਦਿਖਦੀ ਹੈ ਜਦੋਂ ਦਿਖਦੀ ਹੈ ਤੂੰ ਕੰਟੈਕਟ ਤੇ ਤੁਹਾਨੂੰ ਕਰਨਗੇ ਔਰ ਉਹ ਮਦਦ ਵਾਸਤੇ ਵੀ ਆਣਗੇ ਅਗਰ ਅਵੇਅਰਨੈਸ ਹੀ ਨਹੀਂ ਹੋਏਗੀ ਲੋਕਾਂ ਨੂੰ ਕੀ ਤਕਲੀਫ ਹੈ ਉਹ ਪਤਾ ਹੀ ਨਹੀਂ ਚਲੇਗਾ ਮਦਦ ਕੌਣ ਕਰੇਗਾ ਤੇ ਚੰਗਾ ਕੰਮ ਕਰ ਰਹੇ ਹਾਂ ਔਰ ਮੈਂ ਤੁਹਾਡੇ ਸਪੈਸ਼ਲੀ ਪ੍ਰਦੀਪ ਜੀ ਦਾ ਵੀ ਥੈਂਕਿਊ ਕਰ ਥੈਂਕਸ ਕਨਵੇ ਕਰਾਂਗਾ ਇਹ ਦਿਨ ਰਾਤ ਲੱਗੇ ਰਹਿੰਦੇ ਨੇ ਔਰ ਇੱਕ ਦਿਨ ਮੇਰੇ ਨਾਲ ਕਵਰੇਜ ਕਰਨ ਲਈ ਸੀ ਨਾ ਇਹ ਤੁਹਾਨੂੰ ਕਹਿੰਦਾ ਮੌਕੇ ਦੇ ਸਬੂਤ ਤੁਸੀਂ ਉਹ ਵਿਚਾਰਾ ਡਿੱਗ ਗਿਆ ਡਿੱਗ ਗਿਆ ਉਹਨਾਂ ਦਾ ਛੋਟ ਲੱਗੀ ਉਦੋਂ ਚੁੱਕ ਕੇ ਗਿਆ ਤਾਂ ਮੇਰਾ ਮੈਨੂੰ ਕਵਰ ਕਰਨ ਵਾਸਤੇ ਚੁੱਕ ਕੇ ਫਿਰ ਉਹਦੇ ਘਰ ਮੈਂ ਗਿਆ ਉਹਨੂੰ ਪੁੱਛਣ ਵਾਸਤੇ ਕਿ ਦਾਤਾ ਭਰਾ ਤੇਰਾ ਹਾਲ ਕੀ ਹੈ ਤੇ ਅਸੀਂ ਮੋਰ ਖੜੇ ਆ ਕਿਉਂਕਿ ਸਾਡੇ ਸੀਐਮ ਦਾ ਜਿਹੜਾ ਸੀਐਮਡੀ ਦਾ ਹੌਸਲੇ ਬੁਲੰਦ ਸੀਗੇ ਨਹੀਂ ਨਹੀਂ ਤੁਹਾਡੇ ਸਾਰੇ ਕਮੈਂਟਰ ਸਾਡਾ ਇਦਾਂ ਹੋਇਆ ਸੀਗਾ ਪਰ ਹੌਸਲੇ ਬੁਲੰਦ ਸੀਗੇ ਪ੍ਰਦੀਪ ਜੀ ਸੁਪਰ ਹਿਊਮਨ ਬੀنگ ਉਦੋਂ ਮੈਂ ਘਰ ਗਿਆ ਪਰਿਵਾਰ ਦਾ ਇੰਨਾ ਪਿਆਰ ਮਿਲਿਆ ਇੰਨੀ ਤਰ੍ਹਾਂ ਉਹਨਾਂ ਨੇ ਸਾਨੂੰ ਵੈਲਕਮ ਕੀਤਾ ਮੈਨੂੰ ਬਹੁਤ ਚੰਗਾ ਲੱਗਿਆ ਉਹ ਪ੍ਰਕਿਰਤੀ ਦਾ ਨੇਚਰ ਤੇ ਹੈਗਾ ਹੀ ਹੈ ਮੈਂ ਇਹ ਕਰਾਂਗਾ ਮੇਰੂ ਜਿੰਨਾ ਕਿ ਤੁਸੀਂ ਕੰਮ ਕੀਤਾ ਹੈ ਇਦਾਂ ਹੀ ਕਰਦੇ ਰਹੋਗੇ ਸਕਾਈ ਦਾ ਲਿਮਟ ਟੋਕ ਦਾ ਪਲਾ ਹੋਏਗਾ ਔਰ ਹਰ ਬੰਦਾ ਜਿਹੜਾ ਸਪੋਰਟ ਵਾਸਤੇ ਅੱਗੇ ਆ ਰਿਹਾ ਉਹ ਸਿਰਫ ਲੋਕਾਂ ਦੀ ਹਾਲਾਤ ਦੇਖਣ ਦੇ ਬਾਅਦ ਆ ਰਿਆ ਨਾ ਪਹਿਲੇ ਤੇ ਕਿਸੇ ਨੂੰ ਪਤਾ ਹੀ ਨਹੀਂ ਕਿਤੇ ਕੀ ਹੋਏ ਤੇ ਕੀ ਹੋਏਗਾ ਕਿਉਂਕਿ ਜਿੱਦਾਂ ਮੈਂ ਤੁਹਾਨੂੰ ਗਿਆ ਲੋਕੀ ਆਂਦੇ ਨੇ ਜੇ ਬਾਹਰ ਹੱਥ ਪਾਉਂਦੇ ਨੇ ਉਹ ਇੱਥੇ ਕੀ ਹੈ ਉੱਥੇ ਕੀ ਹੈ ਇਦਾਂ ਕੀ ਹੈ ਉਹ ਇਦਾਂ ਕਰ ਰੋ ਇਦਾਂ ਕਰ ਰੋ ਇੰਨਾ ਕੰਮ ਹੀ ਹੁੰਦਾ ਜਦੋਂ ਸਚਾਈ ਤੁਸੀਂ ਲੋਕਾਂ ਦੇ ਅੱਖਾਂ ਦੇ ਸਾਹਮਣੇ ਲੈ ਕੇ ਆਓਗੇ ਤੇ ਜਿਹੜਾ ਵੀ ਬੰਦਾ ਉਹਨੂੰ ਦਿਖੇਗਾ ਉਹਦੇ ਕੋਲ ਪੈਸੇ ਹੋਣਗੇ ਚਾਰ ਉਹਦੇ ਕੋਲ ਜਜ਼ਬਾ ਹੋਏਗਾ ਮਦਦ ਕਰਨ ਦਾ ਉਹ ਮਦਦ ਕਰੇਗਾ ਇਹ ਸਭ ਕੁਝ ਇਸ ਵਾਸਤੇ ਹੋ ਰਿਹਾ ਹੈ ਓਕੇ ਥੈਂਕ ਯੂ ਸਰ ਮਾਈ ਫ੍ਰੈਂਡ ਥੈਂਕ ਯੂ ਜੀ ਸੋ ਇਸੀ ਕਿਸ ਵੰਸਿੰਗਸ ਲਾਗਿਆ ਜਿਹਨਾਂ ਨਾਲ ਜਿਹੜਾ ਖਾਸ ਗੱਲਬਾਤ ਕੀਤੀ ਗਈ ਸੋ ਹੌਸਲੇ ਬੁਲੰਦ ਨੇ ਕਿ ਜਿਹਨਾਂ ਲੋਕਾਂ ਦੇ ਜਿਹੜੇ ਘਰ ਟਾਇਰੇਸ ਹੜ ਦੇ ਵਿੱਚ ਜਿਹਨਾਂ ਦੇ ਪਰਿਵਾਰਾਂ ਦੇ ਜਿਹੜੇ ਜੀ ਗਏ ਉਹਨਾਂ ਪਰਿਵਾਰਾਂ ਦਾ ਜਿਹੜੇ ਜੀ ਗਏ ਨੇ ਉਹਨਾਂ ਦਾ ਅਸੀਂ ਮੋਢੇ ਨਾਲ ਮੋਢਾ ਉਹਨਾਂ ਪਰਿਵਾਰਾਂ ਦੇ ਨਾਲ ਲਾ ਕੇ ਖੜੇ ਆਂ ਔਰ ਜਿਹਨਾਂ ਦੇ ਘਰ ਟਾਇਏ ਨੇ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ ਜਮੀਨਾ ਬਰਵਾਦ ਹੋਈਆਂ ਨੇ ਉਹਨਾਂ ਦੀ ਬਰਪਾਈ ਜਿਹੜੀ ਆ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ ਸੋ ਹੌਸਲੇ ਉਹਨਾਂ ਦੇ ਉਹ ਹੌਸਲੇ ਨੇ ਜਿਹੜੇ ਬੁਲੰਦ ਉਹਨਾਂ ਨੂੰ ਸਲਾਮ ਆ ਸਾਡੇ ਵੱਲੋਂ ਕਿਉਂਕਿ ਉਹਨਾਂ ਦਾ ਕਹਿਣਾ ਉਹਨਾਂ ਗਰੀਬ ਪਰਿਵਾਰਾਂ ਨੂੰ ਇੱਥੇ ਵੀ ਲੋਡ ਸਾਡੀ ਪੇਗੀ ਚਟਾਨ ਦੀ ਤਰ੍ਹਾਂ ਉਹ ਉਹਨਾਂ ਦੇ ਨਾਲ ਖੜੇ ਨੇ ਚਾਹੇ ਉਹ ਕੈਸਟੀ ਗੱਲ ਕੀਤੀ ਜਾਵੇ ਘਰ ਬਣਾਉਣ ਦੀਆਂ ਗੱਲਾਂ ਕੀਤੀ ਜਾਣ ਉਹ ਜਰੂਰ ਜਿਹੜੇ ਉਹਨਾਂ ਨੂੰ ਬਣਾ ਕੇ ਦੇਣਗੇ ਸੋ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਬਾਕਸ ਵਿੱਚ ਜਰੂਰ ਆਪਣੇ ਕਮੈਂਟ ਦੇ ਦੇ ਕੇ ਆਪਣੀ ਰਾਏ ਦੇਣਾ ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ ਤਦ ਤੱਕ ਲਈ ਜੁੜੇ ਰਹੋ ਐਮਚ ਪੰਜਾਬ ਦੇ ਨਾਲ ਮੈਂ ਨਿਰੂ ਸਤ